ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ, ਬਹੁਤ ਜਾਣਕਾਰੀ ਭਰਪੂਰ ਰਹੇਗੀ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 14 June 2024 ਰਾਤ ਦੇ ਮੌਸਮ ਦੇ ਕੀ ਹਾਲਾਤ ਨੇ, ਕਿਵੇਂ ਦਾ ਬੱਦਲਵਾਈ ਦਾ ਸਿਸਟਮ ਰਹੇਗਾ, ਕਿਸ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ ਜੀ, ਤੇ ਕਿਵੇਂ ਦੀ ਗਤੀਵਿਧੀਆਂ ਹੁਣ ਪ੍ਰੀ ਮੌਨਸੂਨ, ਜੋ ਮੌਨਸੂਨ ਪੰਜਾਬ ਦੇ ਵਿੱਚ ਐਂਟਰ ਕਰਨ ਲਿਆ ਵਾਲਾ ਦਿਖਾਈ ਦੇ ਰਿਹਾ, ਉਹਦੇ ਕੀ ਹਾਲਾਤ ਨੇ, ਕਿਸ ਇਲਾਕੇ ਵਿੱਚ ਮੌਨਸੂਨ ਪਹੁੰਚ ਚੁੱਕਿਆ ਹੈ, ਸਾਰੀ ਜਾਣਕਾਰੀ ਦਵਾਂਗੇ। ਤੇ ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਹੁਣ ਰਾਜਸਥਾਨ, ਹਰਿਆਣਾ ਤੇ ਯੂਪੀ ਵਿੱਚ ਬਣ ਚੁੱਕੀ ਹੈ। ਪੰਜਾਬ ਦੇ ਵਿੱਚ ਫਿਲਹਾਲ ਕੋਈ ਬੱਦਲਵਾਈ ਦਾ ਸਿਸਟਮ ਦਿਖਾਈ ਨਹੀਂ ਦੇ ਰਿਹਾ। ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪਾਕਿਸਤਾਨ ਵਾਲੀ ਸਾਈਡ ਤੇ ਦਿਖਾਈ ਜ਼ਰੂਰ ਦੇ ਰਹੀ ਹੈ, ਪਰ ਜੋ ਹਵਾ ਦੇ ਨਾਲ ਜੰਮੂ ਕਸ਼ਮੀਰ ਵਾਲੀ ਸਾਈਡ ਨੂੰ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਰਾਤ ਇਸ ਦਾ ਕੋਈ ਮੌਸਮ ਪੰਜਾਬ ਦੇ ਵਿੱਚ ਅਸਰ ਨਹੀਂ ਹੋ ਸਕਦਾ। ਮੌਸਮ ਪੰਜਾਬ ਦਾ ਓਵਰਆਲ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਕਿਸੇ ਕਿਸੇ ਏਰੀਆ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਜੋ ਬੱਦਲਵਾਈ ਆਵੇਗੀ, ਉਹ ਹਲਕੀ ਫੁਲਕੀ ਕਿਣਮਣ ਕਾਣੀ ਕਰਨ ਦੇ ਸਮਰੱਥ ਤਾਂ ਨਹੀਂ ਕਹਿ ਸਕਦੇ, ਪਰ ਹਾਂ ਗਰਜ ਚਮਕ ਜ਼ਰੂਰ ਹੋ ਸਕਦੀ ਹੈ। ਹਵਾ ਦੀ ਗੱਲ ਕਰੀਏ ਤਾਂ ਪੂਰਬ ਦਿਸ਼ਾ ਤੋਂ ਹਵਾਵਾਂ ਚੱਲਦੀਆਂ ਰਹਿਣਗੀਆਂ। ਥੋੜ੍ਹੀ ਬਹੁਤੀ ਜਿਹੜੀ ਸਪੀਡ ਹੈ ਪੱਛਮੀ ਦਿਸ਼ਾ ਤੋਂ ਵੀ ਬਣੇਗੀ ਰਾਤ ਦੇ ਵੇਲੇ ਅੱਧ ਰਾਤ ਤੋਂ ਬਾਅਦ, ਅਤੇ ਕੋਈ ਬਹੁਤ ਵੱਡੀਆਂ ਕਾਰਵਾਈਆਂ ਪੈਣ ਦੀ ਉਮੀਦ ਨਹੀਂ ਹੈ। 30 ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਅੱਜ ਰਾਤ ਦਾ ਬਣਿਆ ਰਹੇਗਾ। ਅਗਰ ਅਸੀਂ ਗੱਲ ਕਰ ਲਈਏ ਮੌਨਸੂਨ ਦੀ ਤਾਂ ਪ੍ਰੀ ਮੌਨਸੂਨ ਜਿਹੜੀ ਗਤੀਵਿਧੀ ਨੇ, ਸਕਰੀਨ ਤੁਸੀਂ ਦੇਖ ਸਕਦੇ ਹੋ, ਉਹ ਹੁਣ ਇਸ ਏਰੀਆ ਦੇ ਵਿੱਚ ਐਕਟੀਵੇਟ ਹੋ ਚੁੱਕੀਆਂ ਨੇ। ਗੱਲ ਕਰ ਲਈਏ ਮੌਨਸੂਨ ਦੀ ਤਾਂ ਤੁਹਾਨੂੰ ਮੌਨਸੂਨ ਕਿੱਥੇ ਪਹੁੰਚ ਚੁੱਕਿਆ ਉਹ ਦਿਖਾ ਦਿੰਦੇ ਹਾਂ ਜੀ। ਮੌਨਸੂਨ ਦੀ ਤਾਜ਼ਾ ਤਸਵੀਰ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਹੈ। ਤੇ ਮੌਨਸੂਨ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਪੁਰਾਣੇ ਦਰਸ਼ਕ ਹੋ ਤਾਂ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਓ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ ਅਤੇ ਤੁਹਾਡੇ ਏਰੀਆ ਦੇ ਵਿੱਚ ਕਿਵੇਂ ਦਾ ਮੌਸਮ ਹੈ ਜ਼ਰੂਰ ਮੈਂਸ਼ਨ ਕਰ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਏਰੀਆ ਦੇ ਹਾਲਾਤ ਪਤਾ ਲੱਗ ਸਕਣ। ਗੱਲ ਕਰ ਲਈਏ ਮੌਨਸੂਨ ਦੀ ਤਾਂ ਜਿਹੜਾ ਤੁਸੀਂ ਗ੍ਰੇ ਵਾਲਾ ਏਰੀਆ ਦੇਖ ਰਹੇ ਹੋ, ਇਸ ਏਰੀਆ ਦੇ ਵਿੱਚ ਮੌਨਸੂਨ ਐਕਟੀਵੇਟ ਹੋ ਚੁੱਕਿਆ ਹੈ। ਅਗਰ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ ਤਾਂ ਲਗਭਗ ਗੁਜਰਾਤ ਦੇ ਨੇੜੇ ਤੇੜੇ ਇਹ ਮੌਨਸੂਨ ਪਹੁੰਚ ਚੁੱਕਿਆ ਹੈ। ਨਾਰਮਲ ਦਿਨਾਂ ਦੇ ਵਿੱਚ ਇਹ ਮੌਨਸੂਨ 15 ਤੇ 20 ਜੂਨ ਦੇ ਵਿੱਚ ਪਹੁੰਚਦਾ ਸੀ, ਪਰ ਹੁਣ ਇਹ ਮੌਨਸੂਨ ਇੱਥੇ ਲਗਭਗ 10 ਅਤੇ 14 ਜੂਨ ਦੇ ਵਿਚਕਾਰ ਪਹੁੰਚ ਚੁੱਕਿਆ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਹੈ ਕਿ ਜਿਹੜਾ ਮੌਨਸੂਨ ਹੈ ਉਹ 4-5 ਦਿਨ ਐਡਵਾਂਸ ਚੱਲ ਰਿਹਾ ਹੈ। ਹੌਲੀ ਹੌਲੀ ਇਹ ਮੌਨਸੂਨ ਪੰਜਾਬ ਵੱਲ ਵਧੇਗਾ। ਪੰਜਾਬ ਦੇ ਵਿੱਚ ਇਸ ਦੀ ਪੀਕ ਪੁਆਇੰਟ ਜਿਹੜੀ ਤਰੀਕ ਦੱਸੀ ਗਈ ਹੈ ਉਹ 30 ਜੂਨ ਤੇ 1 ਜੁਲਾਈ ਹੈ, ਪਰ ਜਿਹੜੀ ਪ੍ਰੀ ਮੌਨਸੂਨ ਗਤੀਵਿਧੀਆਂ ਹੁੰਦੀਆਂ ਨੇ, ਜਿਹੜੇ ਬੱਦਲਵਾਈ, ਮੀਂਹ ਅਤੇ ਛਰਾਟੇਦਾਰ ਹਨੇਰੀਆਂ ਚੱਲਣੀ ਸ਼ੁਰੂ ਹੋ ਜਾਂਦੀਆਂ ਨੇ, ਉਹ 19 ਤਰੀਕ ਤੋਂ ਬਾਅਦ ਲਗਭਗ ਸ਼ੁਰੂ ਪੰਜਾਬ ਦੇ ਵਿੱਚ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤੇ ਇਹ ਸੀਗੀ ਮੌਨਸੂਨ ਦੀ ਅਪਡੇਟ। ਅੱਜ ਰਾਤ ਦੀ ਗੱਲ ਕਰੀਏ, ਮੌਸਮ ਖੁਸ਼ਕ ਤੇ ਸਾਫ਼ ਬਣਿਆ ਰਹੇਗਾ। ਟੈਂਪਰੇਚਰ 30 ਦੇ ਨੇੜੇ ਤੇੜੇ ਨੇ। ਹਵਾਵਾਂ ਚੱਲਣ ਦੀ ਥੋੜ੍ਹੀ ਬਹੁਤੀ ਆਸ ਆ, ਕੋਈ ਬਹੁਤ ਵੱਡੀ ਉਮੀਦ ਨਹੀਂ ਹੈ। ਸਿਰਫ ਬਾਰਡਰ ਏਰੀਆ ਜਿਹੜਾ ਪਾਕਿਸਤਾਨ ਦੇ ਨਾਲ ਲੱਗਦਾ, ਉੱਥੇ ਹਲਕੀ ਫੁਲਕੀ ਕਾਰਵਾਈਆਂ ਬੱਦਲਵਾਈ ਦੀ ਹੋ ਸਕਦੀਆਂ ਨੇ, ਬਾਕੀ ਮੌਸਮ ਸਾਫ਼ ਹੈ ਜੀ। ਤੇ ਇਹ ਸੀਗੀ ਅਪਡੇਟ ਓਵਰਆਲ। ਬਾਕੀ ਵੀਡੀਓ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰ ਦਿਓ। ਅਸੀਂ ਅਜਿਹੀਆਂ ਮੌਸਮ ਦੇ ਨਾਲ ਜਾਣਕਾਰੀਆਂ, ਬੱਦਲਵਾਈ ਦੇ ਹਾਲਾਤ ਕੀ ਨੇ, ਮੀਂਹ ਦੇ ਹਾਲਾਤ ਕੀ ਨੇ, ਦੱਸਦੇ ਰਹਿੰਦੇ ਹਾਂ ਲਗਾਤਾਰ। ਮੌਸਮ ਤੋਂ ਇਲਾਵਾ ਅਸੀਂ ਗੱਲ ਕਰੀਏ ਖੇਤੀਬਾੜੀ ਦੀ, ਤੇ ਖੇਤੀਬਾੜੀ ਦੇ ਵਿਚਕਾਰ ਅਸੀਂ ਗੱਲ ਕਰੀਏ ਸਹਾਇਕ ਧੰਦਿਆਂ ਦੀ, ਉਹਨਾਂ ਬਾਰੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਉਹ ਵੀਡੀਓ ਦੇਖਣੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ।